ਲਓ ਵੀ ਮਿੱਤਰੋ, ਅੱਜ ਤੁਹਾਡੇ ਲਈ ਸਿਰਫ ਮੱਥੇ ਪਟੇ ਪਟੇ ਦੀ ਵਛੇਰੀ ਲਿਆਂਦੀ ਹੈ। ਨਾ ਕੋਈ ਪੈਰ ਚਿੱਟਾ, ਨਾ ਕੋਈ ਚੰਬਾ ਪਾਣਾ, ਤੇ ਹੈ ਵੀ ਜਮਾਂ ਜਾਇਜ਼ ਮੁੱਲ ਦੀ। ਇੱਕ ਸੂਆ ਸੂਈ ਆ ਦੋਸਤੋ, ਵਛੇਰੀ ਤਾਜ਼ੀ ਮਗਰ ਲਾ ਕੇ ਆਏ, ਮੌਕੇ ਤੇ ਖਾਲੀ ਆ। ਤੁਸੀਂ ਆਪਦੇ ਮਨਪਸੰਦ ਦੇ ਜਿਹੜੇ ਮਰਜ਼ੀ ਘੋੜੇ ਤੋਂ ਮੇਟ ਕਰਵਾ ਲਿਓ। ਸਭ ਤੋਂ ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ। ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਨਵੀਂ ਸਵੇਰ ਨਵੀਂ ਵੀਡੀਓ ਦੇ ਨਾਲ ਹਾਜ਼ਰ ਹੋਏ ਜੀ। ਅੱਜ ਦੀ ਇਹ ਵੀਡੀਓ 24 ਜੁਲਾਈ 2025 ਦੀ ਵੀਡੀਓ, 24 ਜੁਲਾਈ 2025 ਦੀ ਵੀਡੀਓ ਦੋਸਤੋ। ਸਿਰਫ ਮੱਥੇ ਪਟੇ ਦੀ ਘੋੜੀ 'ਚ ਕਹਿ ਲਓ, ਚਾਹੇ ਕਹਿ ਲਓ ਵਛੇਰੀ ਨਵੀਂ ਉਮਰ ਦੀ ਹੈ, ਜਾਇਜ਼ ਮੁੱਲ ਦੀ। ਐ ਨਹੀਂ ਯਾਰ ਵੀ ਮੁੱਲ ਬਹੁਤ ਜ਼ਿਆਦਾ, ਜਿੰਨੇ ਚੰਬੀਆਂ ਬੱਚੀਆਂ ਮਿਲਦੇ ਉਨੇ ਦੀ ਆਪਾਂ ਘੋੜੀ ਦੇ ਦਾਂਗੇ। ਤੇ ਦੋਸਤੋ ਗੱਲ ਕਰੀਏ ਉਮਰ ਹਾਈਟ ਦੀ ਤਾਂ 4 ਸਾਲ ਉਮਰ ਹੋਈ ਆ, ਇੱਕ ਸੂਆ ਦਿੱਤਾ। ਤੇ ਕੱਦ ਦੀ ਗੱਲ ਕਰੀਏ 60 ਇੰਚ ਆ। ਤੇ ਮਾਰਕਰ ਤੁਸੀਂ ਦੇਖ ਲਿਆ, ਜਮਾਂ ਮੱਥੇ ਪੱਟੇ ਦੀ, ਥੋੜ੍ਹੀ ਸੰਭਾਈ ਵਾਲੇ ਪਾਸਿਓਂ ਬੱਚੀ ਰਹੀ ਹੋਈ ਆ। ਤੇ ਇੱਕ ਦੋਸਤੋ ਆਹ ਵੀਡੀਓ ਤਾਂ ਨਹੀਂ ਇੰਨੀ ਪ੍ਰੋਫੈਸ਼ਨਲ ਬਣੀ, ਤਾਂ ਹੀ 2 ਦਿਨ ਵੀਡੀਓ ਨਹੀਂ ਪਈ, ਬਾਰਿਸ਼ ਬਹੁਤ ਜ਼ਿਆਦਾ ਹੋਈ ਆ, ਉਹਦਾ ਕਰਕੇ ਖੇਤਾਂ ਖੂਤਾਂ 'ਚ ਪਾਣੀ ਬਹੁਤ ਜ਼ਿਆਦਾ ਖੜ੍ਹਾ, ਤੇ ਉਹਦਾ ਕਰਕੇ ਬਾਹਰ ਲੈ ਕੇ ਨਹੀਂ ਜਾ ਸਕਦੇ, ਪਾਣੀ ਜ਼ਿਆਦਾ ਖੜ੍ਹਨ ਕਰਕੇ ਨਾ। ਤਾਂ ਇੱਥੇ ਰੋਡ 'ਤੇ ਵੀਡੀਓ ਬਣਾ ਲਈ, ਰੋਡ ਦਾ ਆਵਾਜਾਈ ਦਾ ਕਰਕੇ ਬੱਚੀ ਨੇ ਆਪਦੇ ਆਪ ਨੂੰ ਇੰਨਾ ਪਰਫੋਰਮ ਨਹੀਂ ਕੀਤਾ। ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਆ ਹੈ ਨਾ, ਆਵਾਜਾਈ ਜ਼ਿਆਦਾ ਥੋੜ੍ਹੀ ਜਿਹੀ। ਤੇ ਪਰ ਆਪਾਂ ਬੱਚੀ ਦੀ ਜਿਹੜੀ ਤੁਸੀਂ ਬਣਤਰ ਆ ਉਹ ਤੁਸੀਂ ਚੈੱਕ ਕਰ ਸਕਦੇ ਹੋ। ਸਿਰਫ ਕੁੰਡੀ ਵਾਲਾ ਕੰਨ ਆ, ਸਿਰਫ ਮੱਥੇ ਪਟਾ, ਅੰਦਰ ਦੀ ਸਾਫ ਆ, ਸੂ ਕੇ ਆਈ ਆ, ਤਾਜ਼ੀ ਬੱਚੀ ਲਾਈ ਆ, ਕੋਈ ਇੱਦਾਂ ਨਹੀਂ ਵੀ ਪਤਾ ਨਹੀਂ ਕਿੰਨਾ ਟਾਈਮ ਹੋਇਆ ਉਹ ਸੂਈ ਨੂੰ। ਤੇ ਆ ਕੇ ਤੁਸੀਂ ਚੱਡਾ ਵੀ ਦੇਖ ਸਕਦੇ ਆ। ਤੇ ਬਾਕੀ ਅੰਦਰ ਦੀ ਆਪਦੇ ਦੋਸਤੋ ਜਿਹੜੇ ਮਰਜ਼ੀ ਡਾਕਟਰ ਤੋਂ ਚੈੱਕ ਕਰਵਾ ਲਿਓ, ਅੰਦਰ ਦੀ ਆਪਣੀ ਸਾਫ ਆ ਤੇ ਮੌਕੇ 'ਤੇ ਖਾਲੀ ਆ। ਕਈ ਵਾਰ ਹੁੰਦਾ ਕਿਸੇ ਦੀ ਚੁਆਇਸ ਚੰਗੇ ਘੋੜਿਆਂ ਦਾ ਭਰਾਉਣ ਦੀ, ਜਾਇਜ਼ ਮੁੱਲ ਲਾ ਕੇ ਘੋੜੀ 'ਤੇ, ਤਾਂ ਮਿੱਤਰੋ ਜਾਇਜ਼ ਮੁੱਲ ਲਾ ਕੇ ਤੁਹਾਨੂੰ ਚੰਗੀ ਘੋੜੀ ਮਿਲ ਜਾਣੀ ਆ, ਰੇਟ ਜਮਾਂ ਹੀ ਵਾਜਬ ਆ। ਸੋ ਜਿਹੜੇ ਵੀ ਮੇਰੇ ਕਿਸੇ ਭਰਾ ਦੇ ਪਸੰਦ ਹੋਈ, ਸਵਾਰੀ ਦੀ ਪਾਸ ਆ ਦੋਸਤੋ, ਬਹੁਤ ਸੋਹਣਾ ਤੁਰਦੀ ਆ। ਕਿਸੇ ਵੀ ਭਰਾ ਦੇ ਪਸੰਦ ਹੋਈ ਤਾਂ ਨੰਬਰ 'ਤੇ ਸੰਪਰਕ ਕਰ ਲਿਓ, ਨੰਬਰ ਥੱਲੇ ਦੇ ਤੇ। ਤੇ ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਜਲਦੀ ਨਵੀਂ ਵੀਡੀਓ ਨਾਲ। ਬਹੁਤ ਬਹੁਤ ਧੰਨਵਾਦ।